ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਣਗੇ। ਪਹੁੰਚ ਚੁੱਕੇ ਆ ਪਿੰਡ ਮਾਛੀਕੇ ਤੇ ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਾਈ ਰਾਜ ਦੇ ਫਾਰਮ ਤੇ ਪਹੁੰਚ ਚੁੱਕੇ ਆ। ਤਿੰਨ ਚਾਰ ਪਸ਼ੂ ਲੈ ਕੇ ਆ, ਤਿੰਨ ਵਹਿੜਾਂ ਇੱਕ ਮੱਝ ਆ। ਸਾਰੀ ਡਿਟੇਲ ਲੈ ਕੇ ਸਾਂਝੀ ਕਰਾਂਗੇ। ਐਂਡ ਤੱਕ ਮੇਰੇ ਵੀਰ ਜਰੂਰ ਜੁੜੇ ਰਹੋ ਤੇ ਆਪਣੀ ਨਰਖ ਦੇ ਪਰਖ ਤਸੱਲੀ ਕਰਕੇ ਲੈ ਕੇ ਜਾਇਓ, ਕਿਉਂਕਿ ਤੁਹਾਡਾ ਫਰਜ਼ ਬਣਦਾ ਹੈ। ਠੀਕ ਹੈ ਜੀ, ਆਓ ਹੁਣ ਕਰੀਏ ਗੱਲ ਆਪਣੇ ਵੀਰ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ, ਹੋਰ ਸੁਣਾਓ?
ਚੜ੍ਹਦੀ ਕਲਾ, ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ, ਬਾਬੇ ਦੀਪ ਸਿੰਘ ਦੀ।
ਸ਼ੁਕਰ ਆ। ਐਡਰੈਸ ਨੋਟ ਕਰਾਈਏ,
ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
Mobile number.
ਸਤਾਸੀ ਦੋ ਅੱਸੀ ਪਚਵੰਜਾ ਇੱਕ ਉਨਤਾਲੀ।
ਠੀਕ ਆ। ਤੇ ਅੱਜ ਕਿੰਨੇ ਪਸ਼ੂ ਆ?
ਅੱਜ ਤਿੰਨ ਗਾਈ ਆ ਤੇ ਇੱਕ ਮੱਝ ਆ।
ਅੱਛਾ ਠੀਕ ਹੈ, ਚਾਰ।
ਹਾਂਜੀ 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 ਆ ਮੱਝ ਆ।
ਤੇ ਦਈਏ ਡਿਟੇਲ ਹਨਾ। ਮੱਝ ਤੋਂ ਕਰੀਏ ਸ਼ੁਰੂਆਤ। ਕਿੰਨਵਾਂ ਸੂਆ ਤੇ ਕਿੰਨਾ ਪੱਕਾ ਦੁੱਧ ਹੋਊ?
ਹਾਂਜੀ, ਮੱਝ ਮੱਝ ਤੀਜੇ ਸੂਏ ਸੂਈ ਆ ਐਰਕੀ, ਉਹਨਾਂ ਦੂਜੇ ਸੂਏ ਕਰਕੇ ਦਿੱਤੀ ਆ।
ਅੱਛਾ ਅੱਛਾ ਠੀਕ ਆ।
ਚਲੋ ਤੁਸੀਂ ਮੰਨ ਲਓ ਤੀਜੇ ਲਾ ਲਓ, ਤੇ ਹੋ ਵੀ ਸਕਦੀ ਤੀਜੇ ਦੂਜੇ ਵੀ ਹੋ ਸਕਦੀ।
ਦੁੱਧ ਪੱਕਾ ਕਿੰਨਾ ਏ?
ਦੁੱਧ ਪੱਕਾ ਇਹਦੇ ਥੱਲੇ ਦਸ ਲੀਟਰ ਆ, ਆਪਾਂ ਨੌ ਦੀ ਗਰੰਟੀ ਕਰਾਂ।
ਅੱਛਾ
ਮੱਝ ਦੁੱਧ ਥੱਲੇ ਹੀ ਗਿਆਰਾਂ ਬਾਰਾਂ ਲੀਟਰ ਆ। ਇਹਨੇ ਜੀ ਨਹੀਂ ਲਾਇਆ ਮੱਝ ਨੇ, ਆ ਕੇ ਪੱਠੇ ਨਹੀਂ ਖਾਦੇ ਕੱਲ ਦੇ, ਹਨਾ, ਤੇ ਤਾਂ ਘਟ ਗਈ ਆ ਕੱਲ।
ਅੱਛਾ ਅੱਛਾ। ਲਓ ਜੀ ਵਾਹ। ਦੁੱਧ ਦਾ ਹੁਣ ਅੱਠ ਕਿਲੋ ਆ।
ਹਾਂ, ਅੱਠ ਕਿਲੋ ਹੋਣਾ ਕੱਲ ਪਰਸੋਂ ਤੱਕ, ਫੇਰ ਇਹਨੇ ਗਿਆਰਾਂ ਬਾਰਾਂ ਹੀ ਕਰ ਆਉਣਾ।
ਦੁੱਧ ਸੱਜਣੋਂ ਗਿਆਰਾਂ ਕਿਲੋ ਸੀ ਤੇ ਜੀ ਨਹੀਂ ਲਾਇਆ ਆਂਦਾ ਆ ਕੇ ਵੀਰ, ਤੇ ਹੁਣ ਅੱਠ ਕਿਲੋ ਪੱਕਾ ਦੁੱਧ ਹੈ ਜਿਹੜਾ। ਠੀਕ ਹੈ ਜੀ, ਮੋੜ ਲਿਆਓ।
ਇਹ ਰੱਸਾ ਕੀ ਟੋਕੀ ਪਤਾ
ਲਓ ਜੀ। ਤੇ ਕਿੰਨੇ ਦੀ ਦੇ ਕੇ ਮੁੱਲ ਕੀ ਕਰਦੇ ਆ?
ਮੁੱਲ ਸੰਧੂ ਸਾਹਿਬ ਇੱਕ ਇੱਕ ਹੀ ਰੱਖੀਏ ਅੱਜ, ਅੱਸੀ ਹਜ਼ਾਰ ਦੀ ਦੇ ਦਾਂਗੇ ਪੂਰੇ ਦੀ।
ਅੱਛਾ ਜੀ, ਅੱਸੀ ਦੀ
ਮੰਗਣ ਨੂੰ ਭਾਵੇਂ ਨੱਬੇ ਮੰਗ ਲਓ, ਪਚਾਸੀ ਮੰਗ ਲਓ, ਅੱਸੀ ਦੀ ਦੇ ਦਾਂਗੇ।
ਨਹੀਂ ਹੋਰ ਕਰੀਏ ਮਾਂ ਕਰ ਦਈਏ ਮਾਨ ਤਾਂ
ਤੇ ਛੱਡ ਦਾਂਗੇ ਯਾਰ, ਹੋਰ ਦੋ ਛੱਡ ਦਾਂਗੇ।
ਜ਼ਿਆਦਾ ਕਰਨਾ ਨਹੀਂ ਨਹੀਂ ਹੈਂ ਹੋਰ ਕਰ ਦਈਏ।
ਨਹੀਂ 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 ਧੱਕਾ ਨਹੀਂ, ਧੱਕਾ ਨਹੀਂ ਨਹੀਂ ਸਰ, ਤਿੰਨ ਛੱਡ ਦਾਂਗੇ ਕੋਈ ਨਹੀਂ।
ਤਿੰਨ ਕਿੰਨੇ ਦੀ?
ਸਤੱਤਰ ਹਜ਼ਾਰ ਦੀ ਦੇ ਦਾਂਗੇ,
ਸਤਾਹਠ ਦੀ, ਸਤੱਤਰ ਹਜ਼ਾਰ ਦੀ।
ਸਤੱਤਰ ਹਜ਼ਾਰ ਦੀ। ਹਾਂਜੀ, ਸੱਤਰ ਤੇ ਸੱਤ ਦੀ।
ਠੀਕ ਠੀਕ ਆ। ਤੇ ਆਹ ਵੈੜ ਕਿੰਨਵਾਂ ਸੂਆ ਆ ਗਈ?
ਆ ਜਾਓ ਵੈੜ।
ਇਹ ਸੂਆ ਕਿੰਨਵਾਂ ਆ ਗਈ?
ਇਹ ਪਹਿਲੇ ਸੂਏ ਸੂਈ ਹੈ।
ਪਹਿਲਾ ਸੂਆ ਹੀ। ਵਾਹਿਗੁਰੂ, ਵਾਹ ਜੀ ਵਾਹ, ਕਿਆ ਬਾਤਾਂ। ਇਹ ਡੱਬੀ ਆ। ਠੀਕ ਆ, ਦੂਜਾ ਸੂਆ ਡੱਬੀ, ਦੂਜਾ ਸੂਆ ਹਨਾ।
ਅੱਛਾ, ਉਹ ਦੂਜਾ ਹੀ ਲਾ ਲਓ, ਉਸ ਤਰ੍ਹਾਂ ਹੈਗੀ ਪਹਿਲਣ ਇਹ।
ਵੈੜ ਬੁਲਬੁਲ ਵਰਗੀ ਹਨਾ, ਕਿਆ ਬਾਤਾਂ ਹੈ। ਰੰਗ ਢੰਗ ਵੀ ਚੰਗਾ।
ਬਹੁਤ ਸੋਹਣੀ ਨਸ਼ੀਲੀਆਂ ਅੱਖਾਂ।
ਵਾਹ ਜੀ ਵਾਹ।
ਝੋਲੀ ਆ ਗਏ, ਵੈੜ ਕਾਦੀ ਆ।
ਠੀਕ ਆ ਜੀ। ਤੇ ਕਿੰਨੇ ਦੀ ਦੇ ਦਈਏ? ਗੱਭਣ ਤੇ ਸੂਈ ਏ?
ਸੂਈ ਸੂਈ ਸੂਈ, ਉਹ ਤਾਜ਼ਾ ਬੱਚਾ ਇਹਦਾ।
ਤਾਜ਼ਾ ਬੱਚਾ ਉਹ ਜਿਹੜਾ ਸਾਹਮਣੇ। ਠੀਕ ਆ। ਤੇ ਕਿੰਨਾ ਮੁੱਲ ਤੇ ਕਿੰਨੇ ਦੇ ਦੇਣੀ ਆ?
ਸੰਧੂ ਸਾਹਿਬ, ਵੈੜ ਪੰਜਾਹ ਹਜ਼ਾਰ ਦੀ ਹੈਗੀ ਆ, ਪੰਜਾਹ ਪਚਵੰਜਾ ਹਜ਼ਾਰ ਦੀ ਵੀ ਹੈਗੀ, ਪਰ ਆਪਾਂ ਇੰਨੇ ਦੀ ਦੇਣੀ ਨਹੀਂ ਗੀ, ਆਪਾਂ ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਕਿੰਨੇ ਦੇ ਦਈਏ? ਅੜਤਾਲੀ ਦੀ।
ਹਾਂਜੀ, ਹਜ਼ਾਰ ਹੋਰ ਛੱਡ ਦਾਂਗੇ, ਸੰਤਾਲੀ ਦੀ।
ਹੋਰ ਕਿੰਨਾ ਮਾਨ ਕਰਨਾ? ਅੱਛਾ ਜੀ, ਨਹੀਂ ਹੋਰ ਕਰ ਦੇ।
ਤੁਸੀਂ ਕਰ ਲਓ ਫਿਰ ਜੋ ਕਰਨਾ। ਵੈੜ ਉਤਰਾ ਪੰਜਾਹ ਪਚਵੰਜਾ ਹਜ਼ਾਰ ਦੀ।
ਤਰਤਾਲੀ ਦੀ, ਤਰਤਾਲੀ ਦੀ ਕਰ ਦਈਏ, ਤਰਤਾਲੀ ਹਜ਼ਾਰ ਦੀ ਕਰ ਦਈਏ।
ਹਾਂਜੀ, ਉਹ ਨਹੀਂ ਨਹੀਂ ਚਾਚਾ, ਪੰਤਾਲੀ ਹਜ਼ਾਰ ਦੀ ਦੇ ਦਾਂਗੇ, ਤੁਸੀਂ ਦੱਸ ਲਓ ਸਿੱਧੀ ਗੱਲ।
ਪੰਤਾਲੀ ਦੀ, ਪੰਤਾਲੀ ਦੀ ਦੇਣੀ ਆ।
ਨਹੀਂ ਨਹੀਂ, ਪੰਤਾਲੀ ਹਜ਼ਾਰ ਦੀ ਹੋਊਗੀ, ਪੰਤਾਲੀ ਦੀ। ਸੰਧੂ ਸਾਹਿਬ, ਬੁੱਲ ਬੁੱਲ ਦਾ ਬੱਚਾ ਇਹੋ ਜਿਹੀਆਂ ਵੈੜਾਂ ਪੰਜਾਹ ਪਚਵੰਜਾ ਦੀਆਂ ਦੇਣ ਠੇ ਆ।
ਚਲੋ ਠੀਕ ਆ, ਅਸੀਂ ਇਹਨਾਂ ਨੇ ਘੱਟ ਤੋਂ ਘੱਟ ਦਈਏ।
ਹਾਂਜੀ,
ਬੜਾ ਪਿਆਰ ਕਰਦੇ ਸਾਰੇ ਭੈਣ ਭਰਾ ਆਪਣਾ ਜਿਹੜੇ ਜੁੜੇ ਨਾਲ।
ਤੁਸੀਂ ਤੇ ਆਂਦੇ ਜੇ, ਪਰ ਹੁਣ ਪਿੱਛੋਂ ਨਹੀਂ ਕੋਈ ਦਿੰਦਾ।
ਹਾਂ, ਤੇ ਹਾਂ ਕਿੰਨਵਾਂ ਸੂਆ ਆ ਗਈ?
ਸਾਡਾ ਵੀ ਜੀ ਕਰਦਾ ਦਈਏ ਅਸੀਂ ਵੀ। ਇਹ ਵੀ ਪਹਿਲੇ ਜਾਂ ਦੂਜੇ ਲਾ ਲਓ।
ਪਹਿਲੇ ਜਾਂ ਦੂਜੇ ਲਾ ਲਓ। ਠੀਕ ਆ।
ਆਹ ਦੂਜੇ ਲਾ ਲਓ।
ਦੁੱਧ ਕਿੰਨਾ ਪੱਕਾ?
ਦੁੱਧ ਚੌਦਾਂ ਪੰਦਰਾਂ ਲੀਟਰ ਇਹਦੇ ਥੱਲੇ।
ਚੌਦਾਂ ਕਿਲੋ ਦੁੱਧ ਹੋਊ ਪੱਕਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਚੋਣ ਓਕੇ ਆ।
ਚੋਣ ਪਹਿਲੇ ਕੋਲ
ਠੀਕ ਆ ਜੀ। ਤੇ ਬੱਚਾ ਇਹਦਾ?
ਆਵੇ
ਠੀਕ ਆ ਜੀ। ਆਹ ਸੱਜਣੋ ਬੱਚਾ ਜੀ। ਠੀਕ ਆ। ਲਓ ਜੀ, ਮੋੜ ਲਿਆਓ। ਸੂਆ ਪਹਿਲਾ ਜਾਂ ਦੂਜਾ ਗਿਣ ਲਿਓ। ਚੌਦਾਂ ਕਿਲੋ ਦੁੱਧ ਜੇ ਮੌਕੇ ਦਾ। ਠੀਕ ਹੈ ਜੀ।
ਅੱਜ ਦਿੱਤੀ ਕੋਈ ਅੰਦਰ।
ਕਾਲੀ ਜਰਸੀ ਆ ਗਈ। ਤੇ
ਸੰਧੂ ਸਾਹਿਬ, ਚਾਲੀ ਹਜ਼ਾਰ ਦੀ ਦੇ ਦਾਂਗੇ ਵੀ,
ਮਾਨ ਤਾਨ ਕਿੰਨਾ ਕਰ ਦਈਏ?
ਦੋ ਹਜ਼ਾਰ ਕਰ ਦਾਂਗੇ,
ਨਹੀਂ ਹੋਰ ਕਰੀਏ,
ਤਿੰਨ ਕਰ ਦਾਂਗੇ,
ਨਹੀਂ ਹੋਰ ਕਰਨਾ ਆਪਣਾ।
ਪੰਜ ਹੀ ਕਰ ਦਾਂਗੇ, ਪੈਂਤੀ ਦੀ ਦੇ ਦਾਂਗੇ, ਪੈਂਤੀ ਦੀ ਦੇ ਦਾਂਗੇ।
ਪੈਂਤੀ ਦੀ ਦਈਏ ਹਨਾ, ਪੰਜ ਹੀ ਕਰੀਏ। ਤੇ ਹਾਂ
ਸੰਧੂ ਸਾਹਿਬ, ਆਹ ਤੀਜੇ ਸੂਏ ਕੱਲ ਸੂਈ ਰਾਤੀ, ਇਹ ਦੁੱਧ ਦੇ ਵੀਹ ਤੋਂ ਪਲੱਸ ਦਊਗੀ, ਤੁਸੀਂ ਵੀਹ ਲਾ ਲਓ।
ਅੱਛਾ, ਤੇ ਹੁਣ ਹੁਣ
ਹੁਣ ਅਜੇ ਅੱਠ ਦਸ ਹੀ ਬੋਲਾ ਕਰਾਤੀ ਸੂਈ ਅਜੇ।
ਠੀਕ ਖੋਲ ਕੇ ਤੋਰਾ ਚੈੱਕ ਕਰਾਈਏ। ਵੱਛਾ ਤੇ ਵੱਛੀ ਦਿੱਤੀ ਨੇ?
ਇਹਨੇ ਬੱਚਾ ਦਿੱਤਾ
ਹਾਂਜੀ ਬਾਬਾ ਜੀ।
ਵੱਛਾ ਦੇਤਾ ਜੀ। ਲਓ ਜੀ ਸੱਜਣੋ,
ਹਾਂਜੀ ਹਾਂਜੀ।
ਥਣ ਭਾਂਡੇ ਦੀ ਬੰਤਰ, ਚੋਣ ਓਕੇ ਵੀਰ।
ਬਿਲਕੁਲ।
ਠੀਕ ਹੈ ਜੀ।
ਠੰਡੀ ਬੜੀ ਆ,
ਇਹ ਵੈੜ ਤਾਜੀ ਸੂਈ ਆ ਬਾਬਾ ਜੀ, ਅੱਠਾਂ ਕੁ ਦਿਨਾਂ ਦੀ।
ਠੀਕ, ਮੋੜ ਲਈਏ। ਵਾਹ ਜੀ ਵਾਹ, ਥਣ ਚੱਡਾ ਬਹੁਤ ਸੋਹਣਾ ਲੱਗਾ।
ਉਹ ਨਹੀਂ ਨੀਲਾ ਕੋਈ ਤੂੰ ਚੋ ਕੇ ਪਸੰਦ ਕਰ ਹਾਂ ਤੇ ਫੇਰ ਮੈਨੂੰ ਦੱਸੀ ਫਿਰ ਮੈਂ ਤੈਨੂੰ।
ਲਓ ਜੀ। ਤੇ ਕਿੰਨੇ ਦੀ ਦੇ ਦਈਏ ਆਪਾਂ?
ਸੰਧੂ ਸਾਹਿਬ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਮੰਗਦਾ ਪੰਤਾਲੀ ਹਜ਼ਾਰ ਆ।
ਨਹੀਂ, ਮਾਨ ਤਾਨ ਖੁੱਲਾ ਕਰੀਏ।
ਇਹਦੇ ਸੰਧੂ ਸਾਹਿਬ ਪੁੱਠੇ ਬੰਨਿਓ ਬਹਿ ਜਾਓ ਭਾਵੇਂ, ਇਧਰ ਦੇਖੋ।
ਖੀਰਲਾ ਪੀਸ ਆ। ਵਾਹ ਜੀ ਵਾਹ। ਅੱਛਾ ਜੀ, ਵਾਹ ਜੀ ਵਾਹ।
ਹਾਂਜੀ,
ਮੇਰੇ ਵੈੜ ਬੜੀ ਮਨ ਨੂੰ ਲੱਗੀ ਉਦੋਂ ਚੋ ਕੇ ਵੇਖਣੀ।
ਅੱਛਾ ਜੀ,
ਐ ਨਾ ਕਿਤੇ।
ਫੇਰ ਕਿੰਨੇ ਦੀ ਦੇ ਦਈਏ?
ਤੁਸੀਂ ਦੱਸਣਾ ਜਿੰਨੀ ਦੀ ਜਾਂਦੇ।
ਮਾਛੀ ਕੇ ਪੁਲ ਦੇ ਨਾਲ ਹੀ
ਨਹੀਂ, ਫੇਰ ਵੀ ਦੱਸੋ।
ਪੰਤਾਲੀ ਦੀ ਦੇ ਦਾਂਗੇ ਮੈਂ ਦੇਣਾ।
ਛੱਡੋ ਖੜਾ, ਚਲੋ ਰਹਿਣ ਦੋ, ਹੁਣ ਓਕੇ ਆ।
ਮਾੜੀ ਵਾਲਿਆਂ ਦੀ ਬਹਿ ਕੇ ਮਹੀਂਦਪੁਰ ਨੂੰ ਮੁੜ ਕੇ ਨਾ
ਬਿਲਕੁਲ ਓਕੇ।
ਠੀਕ ਆ, ਤੇ
ਮਹੀਂਦਪੁਰ ਨੂੰ ਤੇ ਪਹਿਲੀ ਬਹਿ ਬਹਿ
ਅੱਛਾ, ਪਹਿਲੇ ਬੱਚੇ
ਕਿੰਨੇ ਦੀ ਦੇ ਦਈਏ ਆਪਾਂ?
ਉੱਥੋਂ ਮੈਨੂੰ ਫੋਨ ਕਰ ਦਿਓ ਤੁਸੀਂ, ਮੈਂ ਆ ਜਾਣਾ,
ਤਰਤਾਲੀ ਦੀ ਦੇ ਦਾਂਗੇ ਸੰਧੂ ਸਾਹਿਬ।
ਪੂਰੇ ਚਾਲੀ ਦੀ ਦੇ ਦਈਏ।
ਮੈਂ ਇੱਥੇ ਹੀ ਉਹਨਾਂ ਚਿਰ।
ਚੱਲ ਦੇ ਦਾਂਗੇ, ਚੱਲ।
ਠੀਕ ਆ, ਇਹੋ ਪਸ਼ੂ ਆ
ਵੈਸੇ ਤਾਂ ਮਹੀਂਦਪੁਰ ਦੇ ਕੇ ਜੀ
ਇਹੋ ਹੀ ਇਹੋ ਹੀ ਚੱਲ।
ਸੱਜਣੋ, ਇਹੋ ਪਸ਼ੂ ਆ।
ਆਉਣਾ ਤੁਹਾਨੂੰ ਮਿਲ ਹੀ ਜਾਣਾ ਜੇ ਹੋਣਾ ਜੋ
ਇਹ ਚਾਲੀ, ਪੈਂਤੀ ਤੇ ਪੰਤਾਲੀ ਤੇ ਸਤੱਤਰ, ਤਿੰਨੇ ਚਾਰੇ ਮੁੱਲ ਆ।
ਤੁਰ ਪੋ ਫਿਰ।
ਨਰਕ ਪਰਖ ਤਸੱਲੀ ਕਰਕੇ ਲੈ ਕੇ ਜਾਇਓ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।